ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Sukhpal Khaira ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ Sukhpal Khaira ਦੇ ਵੱਲੋਂ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਗਿਆ ਔਰ ਸੀਐਮ Bhagwant Mann ਨੂੰ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ 21 ਤਰੀਕ ਨੂੰ ਇੱਕ ਰਣਨੀਤੀ ਉਲੀਕੀ ਗਈ ਹੈ ਔਰ ਸਭਾ ਦਾ ਸੱਦਾ ਦਿੱਤਾ ਗਿਆ ਹੈ। ਇਕੱਠ ਜੋ ਹੈ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾਵੇਗਾ, ਜਿਹਦੇ ਵਿੱਚ ਕਿ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ, ਨਾਲ ਦੇ ਨਾਲ ਸਾਰੀਆਂ ਸਿਆਸੀ ਪਾਰਟੀਆਂ ਨੂੰ ਵੀ ਇੱਥੇ ਸੱਦਾ ਜੋ ਹੈ ਉਹ ਦਿੱਤਾ ਗਿਆ ਹੈ, ਜਿਸ ਦੀ ਜਾਣਕਾਰੀ Sukhpal Khaira ਦੇ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ Sukhpal Khaira, ਆਓ ਸੁਣਦੇ ਹਾਂ।
ਦੋਸਤੋ, ਸਭ ਨੂੰ ਪਹਿਲਾਂ ਮੇਰੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਕੱਲ ਵਾਪਰਿਆ, ਜਿਸ ਤਰ੍ਹਾਂ ਨਾਲ Delhi ਓਂ ਗੈਰ ਪੰਜਾਬੀਆਂ ਨੂੰ ਪੰਜਾਬ 'ਚ ਨਿਯੁਕਤ ਕੀਤਾ ਗਿਆ ਬੜੇ ਅਹਿਮ ਅਹੁਦਿਆਂ ਤੇ, ਇੱਕ ਤਾਂ ਮੈਂ ਤੁਹਾਡੇ ਨਾਲ ਉਹ ਚਰਚਾ ਕਰਨੀ ਹੈ ਔਰ ਇੱਕ ਚਰਚਾ ਕਰਨੀ ਹੈ ਜਿਹੜੇ ਸਾਡੇ ਸਰੋਤਾਂ ਤੇ ਇੱਕ ਬਕਾਇਦਾ ਤੌਰ ਤੇ ਇੱਕ ਪਲਾਨ ਤਰੀਕੇ ਨਾਲ ਸਾਡੇ ਸਰੋਤਾਂ ਨੂੰ ਹਾਈਜੈਕ ਕਰਨ ਦਾ ਤੇ ਉਹਨਾਂ ਤੇ ਕਬਜ਼ਾ ਕਰਨ ਦਾ ਜਿਹੜਾ ਮਨਸੂਬਾ ਉਹ ਘੜ ਚੁੱਕਿਆ ਗਿਆ ਵਾ, ਉਹਦੀ ਨੋਟੀਫਿਕੇਸ਼ਨ ਇਸ਼ੂ ਕੀਤੀ ਗਈ। ਇੱਕ ਮੈਂ ਤੁਹਾਡੇ ਨਾਲ ਉਹਦੇ ਬਾਰੇ ਗੱਲ ਕਰਨੀ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਇੱਕ ਮਾਈਨੋਰਿਟੀ ਸਟੇਟ ਹੈ ਔਰ ਪੰਜਾਬ ਇਕੱਲੀ ਪੰਜਾਬੀ ਜ਼ੁਬਾਨ ਔਰ ਪੰਜਾਬੀ ਅਤੇ ਸਿੱਖਾਂ ਦਾ ਇੱਕ ਹੀ ਸੂਬਾ ਜਿੱਥੇ ਉਹਨਾਂ ਦੀ ਕੋਈ ਮਾਣ ਸਤਿਕਾਰ ਤੇ ਰਿਸਪੈਕਟ ਬਣਦੀ ਹੈ। ਔਰ ਇੱਕ ਅਨਰਿਟਨ ਲਾਅ ਰਿਹਾ ਸ਼ੁਰੂ ਤੋਂ, ਜਦ ਤੱਕ ਜਦੋਂ ਦਾ ਪੰਜਾਬੀ ਸੂਬਾ ਹੋਂਦ ਚ ਆਇਆ 1966 ਦਾ, 1966 ਦਾ, ਇੱਥੇ ਜਿਹੜੇ ਵੀ ਮੁੱਖ ਮੰਤਰੀ ਬਣਿਆ ਰਿਹਾ ਉਹ ਗੁਰਸਿੱਖ ਹੁੰਦੇ ਸੀਗੇ ਔਰ ਜਿਹੜਾ ਚੀਫ ਮਿਨਿਸਟਰ ਗੁਰਸਿੱਖ ਹੋਇਆ ਕਰਦਾ ਸੀਗਾ। ਅਮੂਮਨ ਜਿਹੜਾ ਡੀਜੀਪੀ ਪੰਜਾਬ ਦਾ ਤੇ ਚੀਫ ਸੈਕਟਰੀ ਪੰਜਾਬ ਦੇ ਦੋ ਬੜੇ ਇੰਪੋਰਟੈਂਟ ਜਿਹੜੇ ਪੋਜੀਸ਼ਨਸ ਨੇ, ਇਹ ਜਿਹੜੇ ਸੀਗੇ, ਇਹ ਵੀ ਆਮ ਤੌਰ ਤੇ ਇੱਕ ਚੰਗੇ ਪੜ੍ਹੇ ਲਿਖੇ ਹੋਣਹਾਰ ਪੰਜਾਬੀ ਨੂੰ ਲਾਇਆ ਜਾਂਦਾ ਸੀ ਜਾਂ ਕੋਸ਼ਿਸ਼ ਹੁੰਦੀ ਸੀ ਕਿ ਕੋਈ ਸਿੱਖ ਅਫਸਰ ਲਾਇਆ ਜਾਵੇ। ਜਿਵੇਂ ਕਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੀ ਇੱਕ ਅੰਗਰੇਜ਼ਾਂ ਵੇਲੇ ਦੀ ਚੱਲੀ ਹੋਈ ਇੱਕ ਪ੍ਰਥਾ ਵਾ ਕਿ ਉੱਥੇ ਸਿੱਖ ਡੀਸੀ ਹੋਣਾ ਚਾਹੀਦਾ ਵਾ, ਕਿਉਂਕਿ ਉੱਥੇ ਦਰਬਾਰ ਸਾਹਿਬ ਹੈ, ਉੱਥੇ ਐਸਜੀਪੀਸੀ ਦਾ ਕੰਪਲੈਕਸ ਆ, ਧਾਰਮਿਕ ਜਜ਼ਬਾਤ ਜੁੜੇ ਹੋਏ ਨੇ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਹੁਣ ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਮੁੱਖ ਮੰਤਰੀ ਉਹ ਵੀ ਟੋਪੀ ਵਾਲਾ ਸਿੱਖ ਹੈ, ਉਹ ਪੂਰਨ ਸਿੱਖ ਨਹੀਂਗਾ। ਔਰ ਜਿਹੜੇ ਸਾਡੇ ਆਫਸਰਸ ਨੇ ਇਸ ਵਕਤ ਲੱਗੇ, ਚੀਫ ਸੈਕਟਰੀ ਜਿਹੜਾ ਉਹ ਗੈਰ ਪੰਜਾਬੀ ਆ, ਜਿਹੜਾ ਸਾਡਾ ਡੀਜੀਪੀ ਲੱਗਿਆ ਹੋਇਆ ਪੰਜਾਬ ਦਾ ਉਹ ਗੈਰ ਪੰਜਾਬੀ ਆ, ਜਿਹੜਾ ਹੋਮ ਸੈਕਟਰੀ ਇਹਨਾਂ ਨੇ ਰੀਸੈਂਟਲੀ ਲਾਇਆ ਇੱਕ ਚੰਗੇ ਅਫਸਰ ਨੂੰ ਹਟਾ ਕੇ, ਉਹ ਵੀ ਇੱਕ ਗੈਰ ਪੰਜਾਬੀ ਆ। ਸੋ ਆ ਗਈਆਂ ਗੱਲਾਂ ਕਿ ਚੀਫ ਮਿਨਿਸਟਰ ਇੱਕ ਫਰਜ਼ੀ ਸਿੱਖ ਆਪਣੇ ਆਪ ਨੂੰ ਕਹਾਉਣ ਵਾਲਾ, ਇੱਕ ਐਵੇਂ ਮਤਲਬ ਪੱਗ ਕੀ ਮੈਂ ਸਮਝਦਾ ਚੰਗਾ ਨਹੀਂ ਲੱਗਦਾ, ਲੇਕਿਨ ਟੋਪੀ ਪਾ ਕੇ ਰੱਖਦਾ ਵਾ, ਪੱਗ ਵਾਲੀ ਟੋਪੀ। ਔਰ ਜਿਹੜੇ ਚੀਫ ਸੈਕਟਰੀ ਤੇ ਜਿਹੜੇ ਡੀਜੀਪੀ ਤੇ ਜਿਹੜਾ ਹੋਮ ਸੈਕਟਰੀ ਆ, ਉਹ ਸਾਰੇ ਗੈਰ ਪੰਜਾਬੀ। ਔਰ ਇਸੇ ਤਰ੍ਹਾਂ ਨਾਲ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਤਾਇਨਾਤ ਨੇ ਆਫਸਰਸ, ਆਈਏਐਸ ਤੇ ਆਈਪੀਐਸ, ਐਸਐਸਪੀ ਤੇ ਡੀਸੀ, ਉਹ ਮੈਜੋਰਿਟੀ ਜਿਹੜੇ ਨੇ ਗੈਰ ਪੰਜਾਬੀ। ਚਲੋ, ਉਹ ਸਾਨੂੰ ਮੁਸ਼ਕਲ ਸਮਝ ਆਉਂਦੀ ਆ ਕਿ ਇੱਕ ਆਈਏਐਸ ਆਈਪੀਐਸ ਕੇਡਰ ਆ ਗਵਰਨਮੈਂਟ ਆਫ ਇੰਡੀਆ ਵੱਲੋਂ, ਉਹ ਸਾਰੇ ਸੂਬਿਆਂ ਵਿੱਚ ਉਹਨਾਂ ਨੂੰ ਲਾਉਣਾ ਪੈਂਦਾ। ਹਾਲਾਂਕਿ ਉਹਨਾਂ ਵਿੱਚ ਵੀ ਬੜੇ ਅੱਛੇ ਪੰਜਾਬੀ ਅਤੇ ਸਿੱਖ ਆਫਸਰਸ ਅਵੇਲੇਬਲ ਨੇ, ਲੇਕਿਨ ਉਹ ਘੱਟ ਲਾਏ ਹੋਏ ਨੇ। ਇਸ ਤੋਂ ਇਲਾਵਾ ਜੋ ਪਿਛਲੇ ਦਿਨਾਂ 'ਚ ਆਪਾਂ ਸਭ ਨੇ ਦੇਖਿਆ ਕਿ ਜਿਹੜਾ ਕੇਜਰੀਵਾਲ ਦਾ ਇੱਕ ਹੱਥ ਠੋਕਾ ਹੈ ਵਿਭਵ, ਜਿਸ ਨੇ ਉਹ ਸਵਾਤੀ ਮਾਲੀਵਾਲ ਮੈਂਬਰ ਪਾਰਲੀਮੈਂਟ ਨੂੰ ਉਹਦੀ ਤੋਹੀਨ ਕੀਤੀ, ਉਹਨੂੰ ਲੱਤਾਂ ਮਾਰੀਆਂ, ਉਹਨੂੰ ਕੁੱਟਿਆ, ਉਹਦੇ ਤੇ ਪਰਚਾ ਦਰਜ ਹੋਇਆ, ਜੇਲ੍ਹ 'ਚ ਗਿਆ। ਇੱਕ ਕ੍ਰਿਮੀਨਲ ਟਾਈਪ ਆਦਮੀ ਨੂੰ ਪੰਜਾਬ ਦੇ ਚੀਫ ਮਿਨਿਸਟਰ ਦੇ ਦਫ਼ਤਰ ਦੇ ਉੱਤੇ ਲਿਆ ਕੇ ਬਿਠਾਇਆ ਹੋਇਆ, ਉਹ ਅਨਆਫੀਸ਼ੀਅਲੀ ਉੱਥੋਂ ਆਪਰੇਟ ਕਰ ਰਿਹਾ। ਇਹ ਵੀ ਗੱਲ ਤੁਹਾਨੂੰ ਸਭ ਨੂੰ ਤਕਰੀਬਨ ਪਤਾ ਵਾ। ਔਰ ਪਿੱਛੇ ਹਾਲ ਹੀ ਵਿੱਚ Delhi ਦੇ ਨਕਾਰੇ ਹੋਏ ਦੋ ਲੀਡਰ, ਮਨੀਸ਼ ਸਿਸੋਡੀਆ, ਜਿਨ੍ਹਾਂ ਨੂੰ Delhi ਦੇ ਲੋਕਾਂ ਨੇ ਰਿਜੈਕਟ ਕਰਤਾ, ਆਪਣੀਆਂ ਸੀਟਾਂ ਵੀ ਹਰਾਤੀਆਂ, ਔਰ ਨਾਲ ਜਿਹੜਾ ਹੈ ਸੀ ਇੱਕ ਸਤਿੰਦਰ ਜੈਨ, ਜਿਹੜੇ ਡੇਢ ਡੇਢ ਸਾਲ ਜੇਲ੍ਹ 'ਚ ਰਹੇ ਨੇ, 2000 ਕਰੋੜ ਤੋਂ ਵੱਧ ਦੇ ਸ਼ਰਾਬ ਘੁਟਾਲੇ ਦੇ ਵਿੱਚ ਨਾਮਜ਼ਦ ਨੇ, ਕੇਜਰੀਵਾਲ ਦੇ ਨਾਲ ਜੇਲ੍ਹ 'ਚ ਰਹੇ ਨੇ। ਔਰ ਹੁਣ ਉਹਨਾਂ ਦੇ ਉੱਤੇ ਦੋਨਾਂ ਤੇ ਇੱਕ ਨਵੀਂ FIR ਦਰਜ ਹੋਈ ਆ 2000 ਕਰੋੜ ਦੇ ਕਲਾਸਰੂਮ ਘੁਟਾਲਿਆਂ ਦਾ। ਜਿਹੜਾ ਕਲਾਸਰੂਮ ਆਮ ਤੌਰ ਤੇ ਮਤਲਬ 5-7 ਲੱਖ ਰੁਪਏ ਦਾ ਕਮਰਾ ਬਣਨਾ ਚਾਹੀਦਾ, ਉਹ ਇਹਨਾਂ ਨੇ 25 ਲੱਖ ਰੁਪਏ ਦੇ ਵਿੱਚ ਕਮਰਾ ਤਿਆਰ ਕੀਤਾ ਔਰ 8800 ਰੁਪਏ ਪਰ ਸਕੁਅਰ ਫੁੱਟ ਉਹਦੀ ਕਾਸਟ ਆਈ ਆ, ਜਿਹੜੀ ਕਿ 15-1500 ਰੁਪਇਆ ਤੋਂ ਨੀਚੇ ਹੋਣੀ ਚਾਹੀਦੀ ਸੀ। ਇਹ CBI ਨੇ ਇੱਕ ਫਰੈਸ਼ ਮਾਮਲਾ ਦਰਜ ਕੀਤਾ ਔਰ ਅਲਟੀਮੇਟਲੀ ਕੇਜਰੀਵਾਲ ਨੂੰ ਵੀ ਉਹਦੇ ਚ ਉਹਨਾਂ ਨੇ ਨਾਮਜ਼ਦ ਕਰਨਾ ਵਾ। ਸੋ ਜਿਹੜੇ Delhi ਦੇ ਰਿਜੈਕਟਡ ਬੰਦੇ ਸੀਗੇ, ਹਾਰੇ ਹੋਏ, ਲਤਾੜੇ ਹੋਏ, ਜਿਹੜੇ ਕਹਿੰਦੇ ਸੀ ਅਸੀਂ ਬੜਾ ਵੱਡਾ ਜੀ ਐਜੂਕੇਸ਼ਨ ਮਾਡਲ ਪੇਸ਼ ਕੀਤਾ, ਉਹਨਾਂ ਨੇ ਲੋਕਾਂ ਨੇ ਵਗਾ ਕੇ ਮਾਰੇ, ਉਹ ਸਾਡੇ ਸਿਰ ਦੇ ਉੱਤੇ ਬਿਠਾਤੇ। ਔਰ ਸਿਸੋਡੀਆ ਗਵਰਨਮੈਂਟ ਆਫਿਸਸ ਵਿੱਚ ਬੈਠ ਕੇ, ਤੁਸੀਂ ਦੇਖਿਆ ਹੋਣੇ ਪਿੱਛੇ ਪੰਜਾਬ ਭਵਨ ਦਾ ਜਿਹੜਾ ਉਹ ਇਨਸਿਗਨੀਆ ਲੱਗਿਆ ਪੰਜਾਬ ਸਰਕਾਰ ਦਾ, ਉੱਥੇ ਕੁਰਸੀ ਤੇ ਮੇਨ ਤੇ ਬੈਠ ਕੇ ਤੇ ਜਿਹੜੇ ਆ ਇਹਨਾਂ ਦੇ ਬੰਧੂਆ ਮਜ਼ਦੂਰ ਇਹਨਾਂ ਨੂੰ ਆਲੇ ਦੁਆਲੇ ਬਿਠਾ ਕੇ ਤੇ ਹੁਕਮ ਜਾਰੀ ਕਰ ਰਹੇ ਨੇ। ਲੇਕਿਨ ਜਿਹੜੀ ਕੱਲ ਤਾਂ ਹੱਦ ਹੀ ਕਰ ਦਿੱਤੀ ਕਿ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਜਿਹੜਾ ਸਭ ਤੋਂ ਇੰਪੋਰਟੈਂਟ ਬੋਰਡ ਹੈ, ਜਿਸ ਨੇ ਇੰਡਸਟਰੀ ਨੂੰ ਰੈਗੂਲੇਟ ਕਰਨਾ ਕਿ ਕੋਈ ਵਾਤਾਵਰਣ ਦਾ ਪੋਲਿਊਸ਼ਨ ਤਾਂ ਨਹੀਂ ਹੋ ਰਿਹਾ, ਕੋਈ ਜ਼ਮੀਨ ਹੇਠਲੇ ਜਿਹੜਾ ਪਾਣੀ ਹੈ ਉਹਦੇ ਵਿੱਚ ਕੋਈ ਗੰਦਲਾ ਪਾਣੀ ਕਰਕੇ ਜ਼ਹਿਰ ਤਾਂ ਨਹੀਂ ਫੈਲਾ ਰਿਹਾ, ਇਹ ਕੰਮ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ। ਔਰ ਉੱਥੇ ਹਮੇਸ਼ਾ ਆਮ ਤੌਰ ਤੇ ਜਿਹੜੇ ਸਕਿਲਡ ਇੰਜੀਨੀਅਰਸ ਨੇ, ਜਿਹੜੇ ਮਤਲਬ ਇਸ ਸਾਰੇ ਮੁੱਦੇ ਨੂੰ ਅੱਛੀ ਤਰ੍ਹਾਂ ਜਾਣਦੇ ਨੇ, ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰਨਾ, ਉਹ ਲਾਏ ਜਾਂਦੇ ਰਹੇ ਨੇ। ਲੇਕਿਨ ਆ ਜਿਹੜਾ ਹੁਣ ਕੱਲ੍ਹ ਇਹਨੇ ਨਿਯੁਕਤੀ ਕੀਤੀ ਰੀਨਾ ਗੁਪਤਾ, ਤੁਸੀਂ ਸਭ ਨੇ ਉਹਦੀ ਫੋਟੋ ਦੇਖ ਲਈ, ਅਤੀਸ਼ੀ ਦੇ ਨਾਲ ਉਹਦੀ ਕੱਛ ਵਿੱਚ ਖੜੀ ਹੈ। Delhi ਦੀ ਆਮ ਆਦਮੀ ਪਾਰਟੀ ਦੀ ਸਕੱਤਰ ਹੈ, ਸ਼ਾਇਦ Delhi ਸਰਕਾਰ ਵਿੱਚ ਕੋਈ ਛੋਟੇ-ਮੋਟੇ ਐਡਵਾਈਜ਼ਰ ਦੇ ਅਹੁਦੇ ਤੇ ਵੀ ਕੰਮ ਕੀਤਾ। ਮਤਲਬ ਪੰਜਾਬ ਦੇ 3 ਕਰੋੜ ਆਬਾਦੀ ਚੋਂ ਇਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਅਫਸਰ, ਕੋਈ ਰਿਟਾਇਰਡ ਚੰਗਾ ਇੰਜੀਨੀਅਰ, ਕੋਈ ਪੰਜਾਬ ਦਾ ਉਹ ਆਦਮੀ ਜਿਹੜਾ ਪੰਜਾਬ ਲਈ ਚਿੰਤਿਤ ਹੋਵੇ, ਜਿਹਨੂੰ ਪੰਜਾਬ ਲਈ ਪਿਆਰ ਹੋਵੇ, ਉਸ ਨੂੰ ਨਹੀਂ ਲਾਇਆ।
Punjab ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਰੀਨਾ ਗੁਪਤਾ ਨੂੰ Delhi ਓਂ ਕੇਜਰੀਵਾਲ ਦੇ ਕਹਿਣ ਦੇ ਉੱਤੇ ਹੁਕਮ ਜਾਰੀ ਹੋ ਗਿਆ ਤੇ Bhagwant Mann ਦਾ ਹਰਾ ਪੈਨ ਜਿਹੜਾ ਵਾ ਉਹਦੀ ਸ਼ਾਹੀ ਮੁੱਕ ਗਈ ਤੇ ਜੋ ਉਹਨਾਂ ਨੇ ਹੁਕਮ ਕੀਤਾ ਉਹਨੇ ਕਿਹਾ ਜੀ ਹਜ਼ੂਰ ਜਨਾਬ, ਲਾਤਾ। ਦੂਸਰਾ ਆਦਮੀ ਲਾਇਆ ਦੀਪਕ ਚੌਹਾਨ, ਸ਼ਾਇਦ ਯੂਪੀ ਦਾ ਰਹਿਣ ਵਾਲਾ ਵਾ, ਔਰ ਸੰਦੀਪ ਪਾਠਕ ਜਿਹੜਾ ਮੈਂਬਰ ਰਾਜ ਸਭਾ ਦਾ ਬਣਾਇਆ ਸੀਗਾ, ਉਹਦਾ ਇਹ ਪੀਏ ਰਿਹਾ ਵਾ। ਹੁਣ ਤੁਸੀਂ ਦੱਸ ਦਿਓ ਮੈਨੂੰ, ਉਹਨੂੰ ਲਾਤਾ ਵਾ chairman large scale industrial board ਦਾ, ਮਤਲਬ ਜਿਹਨੇ ਇੰਡਸਟਰੀ ਨੂੰ ਸਾਰੀ ਨੂੰ ਵਾਚ ਕਰਨਾ, ਉਹਦੀ ਪਾਲਿਸੀਜ਼ ਬਣਾਉਣੀਆਂ। ਇੱਕ ਪੀਏ ਨੂੰ, ਇੱਕ ਯੂਪੀ ਦੇ ਰਹਿਣ ਵਾਲੇ ਗੈਰ ਪੰਜਾਬੀ ਨੂੰ ਸਾਡੇ ਸਿਰ ਤੇ ਲਿਆ ਕੇ ਕੇਜਰੀਵਾਲ ਨੇ ਤੇ ਸਿਸੋਡੀਏ ਨੇ ਬਿਠਾ ਦਿੱਤਾ ਤੇ Bhagwant Mann ਦੀ ਹਰੇ ਪੈਨ ਦੀ ਸ਼ਾਹੀ ਮੁੱਕ ਗਈ। ਉਹਨੇ ਕਿਹਾ ਜੀ ਜੋ ਤੁਹਾਡਾ ਹੁਕਮ ਹੈ ਜਨਾਬ, ਉਹ ਪ੍ਰਵਾਨ ਹੈ ਮੈਨੂੰ। ਔਰ ਇਸ ਤੋਂ ਪਹਿਲਾਂ ਜਿਹੜੇ ਰਾਜ ਸਭਾ ਦੇ ਮੈਂਬਰਸ ਲਾਏ ਗੈਰ ਪੰਜਾਬੀ, ਭਾਵੇਂ ਲੱਖ ਬਣੀ ਜਾਣ ਪੰਜਾਬੀ ਕਹਿ ਕੇ, ਸੰਦੀਪ ਪਾਠਕ ਤੇ ਰਾਘਵ ਚੱਢਾ, ਔਰ ਜਿਹੜੇ ਐਮਪੀ ਲਾਏ ਨੇ, ਇਹ ਕਦੀ ਪੰਜਾਬ ਦੇ ਹਿੱਤ ਵਿੱਚ ਨਹੀਂ ਭੁਗਤੇ ਜਾ ਕੇ ਪਾਰਲੀਮੈਂਟ ਵਿੱਚ, ਸਿੱਖਾਂ ਦੇ ਵਿੱਚ ਨਹੀਂ ਭੁਗਤੇ। ਜੋ ਇੱਥੇ ਫੇਕ ਐਨਕਾਊਂਟਰਸ ਹੋ ਰਹੇ ਨੇ, ਉਹਨਾਂ ਦੀ ਕਦੀ ਇਹਨਾਂ ਨੇ ਗੱਲ ਨਹੀਂ ਕੀਤੀ। ਐਨਐਸਏ ਲਾਈ ਗਈ, ਕਦੀ ਇਹਨਾਂ ਨੇ ਗੱਲ ਨਹੀਂ ਕੀਤੀ। ਜੋ ਪੰਜਾਬ ਦੇ ਨਾਲ ਅਨਿਆਏ ਹੋ ਰਿਹਾ, ਕਿਸਾਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਦਾ ਅੰਦੋਲਨ ਖਦੇੜਿਆ ਗਿਆ, ਬੁਲਡੋਜ਼ਰ ਚਲਾਏ ਗਏ, ਜੇਸੀਬੀ ਚਲਾਈ ਗਈ, ਕਦੀ ਗੱਲ ਨਹੀਂ ਕੀਤੀ। ਰਾਜ ਪਹਿਲਾਂ ਉਹ ਲਾਏ ਹੋਏ ਸੀਗੇ। ਮਤਲਬ ਇਹਨਾਂ ਨੇ ਹੁਣ ਅਲਟੀਮੇਟਲੀ ਕੰਪਲੀਟ ਬਿਊਰੋਕ੍ਰੇਸੀ, ਕੰਪਲੀਟ ਅਫਸਰਸ਼ਾਹੀ ਤੇ ਕੇਜਰੀਵਾਲ ਨੇ ਆਪਣਾ ਕਬਜ਼ਾ ਕਰ ਚੁੱਕਿਆ ਹੈ ਔਰ Bhagwant Mann ਗੋਡੇ ਟੇਕ ਚੁੱਕਿਆ 100%। Bhagwant Mann ਨੂੰ ਮੇਰੇ ਖਿਆਲ ਇੰਨਾ ਹੀ ਸ਼ੌਂਕ ਹੈ ਕਿ ਮੈਨੂੰ ਗੱਡੀ ਮੋਟਰਾਂ ਮਿਲਦੀਆਂ ਨੇ, ਹੂਟਰ ਵੱਜਦੇ ਨੇ, ਅਫਸਰ ਸਲੂਟ ਸਲਾਮ ਮਾਰਦੇ ਨੇ, ਹੈਲੀਕਾਪਟਰ ਚੜ੍ਹਨ ਨੂੰ ਮਿਲਦਾ। ਉਹਦੇ 'ਚ ਵੀ, ਹੈਲੀਕਾਪਟਰ ਦੀ ਸਵਾਰੀ ਵਿੱਚ ਵੀ ਕੇਜਰੀਵਾਲ ਤੇ ਸਿਸੋਡੀਆ ਤੁਸੀਂ ਆਮ ਦੇਖਿਆ ਕਿ ਉਹਦਾ ਦੁਰ ਇਸਤੇਮਾਲ ਕਰਦੇ। ਜਹਾਜ਼ ਇਹਦੇ ਕੋਲ ਆ ਤੇ ਚਲੋ ਆਪਣਾ ਮੌਜ ਮੇਲਾ ਕਰ ਰਿਹਾ। ਇਹ ਚੀਫ ਮਿਨਿਸਟਰ ਪੰਜਾਬ ਦੇ ਹਕੂਕ ਦੀ ਰਖਵਾਲੀ ਨਹੀਂ ਕਰ ਰਿਹਾ, ਇਹ ਹੁਣ ਮੌਜ ਮੇਲੇ ਵਾਲੇ ਨੇ। ਔਰ ਸਾਰੇ ਮਿਨਿਸਟਰਸ ਦੇ ਉੱਤੇ ਇੱਕ ਇੱਕ ਆਦਮੀ Delhi ਦਾ, ਇੱਕ ਇੱਕ ਜਾਂ ਦੋ ਦੋ ਆਦਮੀ Delhi ਦੇ ਜਿਹੜੇ ਨੇ, ਉਹ ਇਹਨਾਂ ਨੇ ਉੱਥੇ ਹਰ ਵਜ਼ਾਰਤ ਦੇ ਉੱਤੇ ਬਿਠਾਏ ਹੋਏ ਨੇ ਤਾਂ ਕਿ ਜੋ ਵੀ ਕਿਤੇ ਲੁੱਟ ਖਸੁੱਟ ਹੋ ਸਕੇ, ਉਹਦੇ 'ਚ ਕੋਈ ਇਕੱਲਾ ਮਿਨਿਸਟਰ ਨਾ ਖਾ ਜੇ, ਉਹ ਪੈਸਾ ਸਾਡੇ ਤੱਕ ਪਹੁੰਚਣਾ ਚਾਹੀਦਾ। ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ੇ ਵਿਰੁੱਧ ਬੋਗਸ ਪ੍ਰੋਗਰਾਮਸ ਨੇ। ਇਹ ਉਹਨਾਂ ਨੇ ਤਾਂ ਚੁਣੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਇੰਪ੍ਰੈਸ ਕਰ ਸਕੀਏ। ਜਿਹੜਾ ਅਸਲ ਕੰਮ ਸੀ, ਜਿੱਥੇ ਪੈਸੇ ਪੰਜਾਬ ਦੇ ਬਚਣੇ ਸੀ, ਕੇਜਰੀਵਾਲ ਦੇ ਹਿਸਾਬ ਨਾਲ ਹੀ ਗੈਰ ਕਾਨੂੰਨੀ ਮਾਈਨਿੰਗ, ਉਸ ਏਜੰਡੇ ਨੂੰ ਇਹਨਾਂ ਨੇ ਕੋਈ ਯੁੱਧ ਨਹੀਂ ਛੇੜਿਆ। ਅੱਜ ਪੰਜਾਬ ਦੇ ਸਰੋਤਾਂ ਦੀ ਲੁੱਟ ਹੋ ਰਹੀ ਆ। ਇਹ ਆਪ ਹੀ ਕਹਿੰਦਾ ਸੀ ਕਿ 20,000 ਕਰੋੜ ਰੁਪਏ ਦੀ ਆਮਦਨ ਹੋਣੀ ਚਾਹੀਦੀ ਪੰਜਾਬ ਦੇ ਖਜ਼ਾਨੇ ਨੂੰ, ਤਾਂ ਹੋ ਰਹੀ ਹੈ 250-300 ਕਰੋੜ ਦੀ। ਪਿਛਲੇ 3 ਸਾਲਾਂ 'ਚ ਬਿਲਕੁਲ 250-300 ਕਰੋੜ ਦੀ ਹੀ ਆਮਦਨ ਪੰਜਾਬ ਨੂੰ ਜਿਹੜਾ ਰੇਤਾ ਬਜਰੀ ਦੀ ਮਾਈਨਿੰਗ ਤੋਂ ਆਮਦਨ ਹੈ। ਇਹਦਾ ਮਤਲਬ 19,000, 750 ਕਰੋੜ ਰੁਪਇਆ ਕਿਤੇ ਨਾ ਕਿਤੇ ਖੁਰਦ ਬੁਰਦ ਤੇ ਕਿਤੇ ਜਾ ਰਿਹਾ। ਉਹ ਕੇਜਰੀਵਾਲ ਤੇ Bhagwant Mann ਤੇ ਸਿਸੋਡੀਆ ਵਗੈਰਾ ਵਗੈਰਾ ਨੂੰ ਦੱਸਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਉਹਦੇ ਖਿਲਾਫ ਤੁਸੀਂ ਯੁੱਧ ਕਿਉਂ ਨਹੀਂ ਛੇੜਿਆ। ਕਰਜ਼ਾ ਸਾਡੇ ਤੇ ਤੁਸੀਂ 1 ਲੱਖ ਕਰੋੜ ਦਾ ਮਹਿਜ਼ 3 ਸਾਲ ਵਿੱਚ ਚੜ੍ਹਾਤਾ, ਜਿਹੜਾ ਨਾਰਮਲ 10 ਸਾਲਾਂ 'ਚ 1 ਲੱਖ ਕਰੋੜ ਐਡ ਹੁੰਦਾ ਸੀਗਾ। ਉਹਦੇ ਬਾਰੇ ਤੁਸੀਂ ਕੋਈ ਗੱਲ ਨਹੀਂ ਕਰਦੇ। ਔਰ ਪੰਜਾਬ 'ਚ ਰੈਂਪੈਂਟ ਕਰਪਸ਼ਨ ਆ, ਮਤਲਬ ਰੈਂਪੈਂਟ, ਨੰਗਾ ਚਿੱਟਾ, ਦਿਨ ਦਿਹਾੜੇ ਹਰ ਤਰ੍ਹਾਂ ਦੀ ਕਰਪਸ਼ਨ ਤਹਿਸੀਲਾਂ, ਥਾਣਿਆਂ, ਸਰਕਾਰੀ ਦਫ਼ਤਰਾਂ 'ਚ ਹੁੰਦੀ। ਦੂਸਰਾ ਜਿਹੜਾ ਹਮਲਾ ਮੈਂ ਕਹਿ ਰਿਹਾ ਕਿ ਸਾਡੇ ਸਰੋਤ ਨੇ, ਪੰਜਾਬ ਐਗਰੀਕਲਚਰ ਡੋਮੀਨੇਟਡ ਸਟੇਟ ਹੈ, ਛੋਟੀ ਜਿਹੀ ਸਟੇਟ ਹੈ। ਜੇ ਆਪਾਂ ਇਹਦਾ ਸਕੁਅਰ ਕਿਲੋਮੀਟਰ ਦਾ ਰਕਬਾ ਦੇਖਾਂਗੇ ਤੇ ਬਹੁਤ ਥੋੜਾ ਰਕਬਾ ਵਾ, ਔਰ ਇਸ ਰਕਬੇ ਨੂੰ ਆਲਰੇਡੀ ਬਹੁਤ ਜ਼ਿਆਦਾ ਅਰਬਨਾਈਜੇਸ਼ਨ ਕੀਤੀ ਗਈ, ਮਤਲਬ ਕਿ ਇਹਦਾ ਸ਼ਹਿਰੀਕਰਨ ਕੀਤਾ ਗਿਆ, ਕਲੋਨੀਆਂ ਕੱਟੀਆਂ ਗਈਆਂ। ਤੁਸੀਂ ਦੇਖ ਹੀ ਰਹੇ ਹੋ ਆਪਣੇ ਆਪਣੇ ਸ਼ਹਿਰ, ਪਿੰਡਾਂ ਦੇ ਬਾਹਰ, ਪਿੰਡਾਂ ਦੇ ਵਿੱਚ ਬਾਹਰ ਵੀ, ਕਸਬਿਆਂ ਦੇ ਬਾਹਰ ਕਾਲੋਨੀਜ਼ ਕੱਟੀਆਂ ਗਈਆਂ, ਔਰ ਉਹਦੀ ਜ਼ਮੀਨ ਦੀ ਜਿਹੜੀ ਸੀਗੀ, ਜਿਹੜੀ ਉਪਜਾਊ ਜ਼ਮੀਨ ਸੀ, ਉਹਦੀ ਕਿੱਲਤ ਆ ਰਹੀ ਆ। ਫਿਰ ਦੂਜਾ, ਜਿਹੜੇ ਨੈਸ਼ਨਲ ਹਾਈਵੇਜ਼ ਨਿਕਲਣ ਲੱਗੇ, ਗਵਰਨਮੈਂਟ ਆਫ ਇੰਡੀਆ ਨੇ ਪ੍ਰੋਗਰਾਮ ਬਣਾਇਆ, ਕਦੀ ਭਾਰਤਮਾਲਾ, ਕਦੀ ਜੰਮੂ Delhi ਕਟੜਾ ਹਾਈਵੇ, ਕਦੀ ਕੋਈ ਹਾਈਵੇ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਐਕੁਜੀਸ਼ਨ ਧੱਕੇ ਨਾਲ ਕਿਸਾਨਾਂ ਦੇ ਮਰਜ਼ੀ ਦੇ ਖਿਲਾਫ ਉਹ ਜ਼ਮੀਨਾਂ ਅਕਵਾਇਰ ਕਰਕੇ ਤੇ ਸਾਡੀ ਜਿਹੜੀ ਉਪਜਾਊ ਜ਼ਮੀਨ ਸੀਗੀ ਉਸ ਨੂੰ ਇਸ ਵਾਸਤੇ ਇਸਤੇਮਾਲ ਕੀਤਾ ਗਿਆ। ਠੀਕ ਹੈ, ਕਮਿਊਨੀਕੇਸ਼ਨ ਚਾਹੀਦੀ, ਰੋਡ ਨੈਟਵਰਕ ਚਾਹੀਦਾ, ਪਰ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਹਰ 10, 5, 7, 10, 15 ਕਿਲੋਮੀਟਰ ਬਾਅਦ ਬਹੁਤ ਵੱਡੇ ਨੈਸ਼ਨਲ ਹਾਈਵੇਜ਼ ਬਣ ਰਹੇ, ਔਰ ਕਿਸਾਨਾਂ ਦੀ ਜ਼ਮੀਨਾਂ ਉਹਨਾਂ ਤੋਂ ਖੋਹ ਕੇ, ਉਹਨਾਂ ਦੀ ਮਰਜ਼ੀ ਤੋਂ ਬਗੈਰ, ਉਹਨਾਂ ਨੂੰ ਗੈਰ ਵਾਜਬ ਰੇਟ ਦੇ ਕੇ ਧੱਕੇ ਨਾਲ ਅਕਵਾਇਰ ਕਰਕੇ ਜ਼ਮੀਨਾਂ ਬਣੀਆਂ। ਪਰ 14 ਮਈ 2025, ਆ ਮੇਰੇ ਕੋਲ ਨੋਟੀਫਿਕੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਥੋੜਾ ਕਲੋਜ਼ਲੀ। ਇਹ ਨੋਟੀਫਿਕੇਸ਼ਨ ਇਸ਼ੂ ਕੀਤੀ ਪੰਜਾਬ ਸਰਕਾਰ ਨੇ ਕਿ ਹੁਣ ਅਸੀਂ ਲੁਧਿਆਣੇ ਦੇ ਆਊਟਸਕਰਟਸ ਤੇ ਫਿਰੋਜ਼ਪੁਰ ਸਾਈਡ ਰੋਡ ਦੇ ਉੱਤੇ ਅਸੀਂ 24,000 ਏਕੜ ਜ਼ਮੀਨ ਅਰਬਨ ਹਾਊਸਿੰਗ ਡਿਵੈਲਪਮੈਂਟ ਵਾਸਤੇ, ਅਰਬਨ ਐਸਟੇਟ ਕੱਟਣ ਵਾਸਤੇ ਲੁਧਿਆਣੇ ਦੇ ਬਾਹਰ ਰਵਨ। 24,000 ਏਕੜ ਜ਼ਮੀਨ ਮੇਰੇ ਵੀਰੋ, 24,000 ਏਕੜ, ਜਿਹਦੀ ਮਾਰਕੀਟ ਵੈਲਿਊ ਮੇਰਾ ਖਿਆਲ ਹੈ ਘੱਟੋ ਘੱਟ ਨਹੀਂ ਤਾਂ 20-25 ਹਜ਼ਾਰ ਕਰੋੜ ਰੁਪਇਆ ਹੋਊਗੀ, ਕਿਉਂਕਿ ਲੁਧਿਆਣੇ ਦੀ ਜ਼ਮੀਨ ਬਾਕੀ ਸਾਰੇ ਪੰਜਾਬ ਨਾਲੋਂ ਮਹਿੰਗੀ ਗਿਣੀ ਗਈ ਆ। ਪਰ ਆ ਉਹਨਾਂ ਨੇ ਹੁਕਮ ਜਾਰੀ ਕਰਤਾ। ਔਰ ਅਗਲੀ ਇੰਟਰਸਟਿੰਗ ਗੱਲ ਆ ਕਿ ਕਿਸਾਨਾਂ ਨੂੰ ਕੋਈ ਐਕੁਜੀਸ਼ਨ ਦਾ ਪੈਸਾ ਨਹੀਂ ਦਿੱਤਾ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਤਾਂ ਬੈਂਕਰਪਟ ਹੈ, ਇਹਦੇ ਕੋਲ ਤਾਂ ਤਨਖਾਹਾਂ ਦੇਣ ਜੋਗੇ ਪੈਸੇ ਨਹੀਂਗੇ, ਕਰਜ਼ੇ ਦੀ ਵਿਆਜ ਦੀ ਅਦਾਇਗੀ ਜੋਗੇ ਪੈਸੇ ਨਹੀਂਗੇ। ਤੇ ਇਹਨਾਂ ਨੇ ਇੱਕ ਨਵਾਂ ਕਿਹਾ ਕਿ ਅਸੀਂ ਲੈਂਡ ਪੂਲ ਕਰਾਂਗੇ ਜੀ। ਫਰਜ਼ ਕਰੋ ਕਿਸੇ ਕਿਸਾਨ ਦੀ 1 ਏਕੜ ਜ਼ਮੀਨ ਐਕਵਾਇਰ ਹੁੰਦੀ ਆ, ਉਹਦੇ ਚੋਂ ਅਸੀਂ ਅਲਟੀਮੇਟਲੀ ਉਹਨੂੰ ਡਿਵੈਲਪ ਕਰਾਂਗੇ। ਡਿਵੈਲਪਮੈਂਟ ਦੇ ਪ੍ਰੋਸੈਸ ਨੂੰ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ। ਅਰਬਨ ਐਸਟੇਟ ਕੋਈ ਸ਼ਹਿਰ ਖੜਾ ਕਰਨ ਵਾਸਤੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਸਾਲ ਲੱਗਣਗੇ। ਇਹ 10 ਸਾਲ ਉਸ ਨੂੰ ਡਿਵੈਲਪ ਕਰਨਗੇ ਤੇ ਬਾਅਦ ਵਿੱਚ ਕਿਸਾਨ ਨੂੰ ਕਹਿਣਗੇ ਤੈਨੂੰ 1000 ਗਜ਼ ਜਿਹੜੀ ਜਗ੍ਹਾ ਵਾ ਇਸ ਵਿੱਚੋਂ ਇਹ ਤੈਨੂੰ ਅਸੀਂ ਲੈਂਡ ਪੂਲ ਦੇ ਤਹਿਤ ਦਿੱਤੀ, ਉਹਨੂੰ ਕੋਈ ਮੁਆਵਜ਼ਾ ਨਹੀਂਗਾ। ਔਰ ਮੁਆਵਜ਼ੇ ਦਾ ਬਹਾਨਾ ਇਹ ਬਣਾਇਆ, ਇੱਕ ਛੋਟਾ ਪੈਰਾ ਤੁਸੀਂ ਦੇਖ ਸਕਦੇ ਹੋ, ਪੜ੍ਹ ਨਹੀਂ ਹੋਣਾ ਇਮੀਡੀਏਟਲੀ। ਉਹਦੇ 'ਚ ਕਹਿੰਦੇ ਜੀ ਕਿ ਲਿਟੀਗੇਸ਼ਨ ਬਹੁਤ ਹੋ ਜਾਂਦੀ, ਲੋਕੀ ਹਾਈ ਕੋਰਟ ਚਲੇ ਜਾਂਦੇ ਨੇ ਜੀ, ਔਰ ਬਹੁਤ ਲੰਬਾ ਟਾਈਮ ਹੋ ਜਾਂਦਾ, ਇਸ ਕਰਕੇ ਅਸੀਂ ਲੈਂਡ ਐਕੁਜੀਸ਼ਨ ਦਾ ਕਲੌਜ਼ ਹੀ ਕੱਢ ਦਿੱਤਾ ਤੇ ਡਾਇਰੈਕਟਲੀ ਅਸੀਂ ਲੈਂਡ ਪੂਲ ਦੀ ਸਕੀਮ ਦੇ ਤਹਿਤ ਜਿਹੜਾ ਅਰਬਨ ਡਿਵੈਲਪਮੈਂਟ ਹਾਊਸਿੰਗ ਮਹਿਕਮਾ ਵਾ, ਉਹ ਲੁਧਿਆਣੇ ਦੇ ਬਾਹਰ ਇੱਕ ਅਰਬਨ ਐਸਟੇਟ ਕੱਟੇਗਾ। ਇਹਦਾ ਮਤਲਬ ਕਿ ਸਾਡਾ ਪੰਜਾਬ ਹੁਣ ਕੰਕਰੀਟ ਪੰਜਾਬ ਬਣਦਾ ਜਾਂਦਾ। ਪਾਣੀ ਸਾਡੇ ਪਹਿਲਾਂ ਹੈ ਨਹੀਂ ਗੇ, ਬਾਰਡਰ ਸਾਡਾ ਬੰਦ ਆ, ਨਿਚਲਾ ਪਾਣੀ ਸਾਡਾ ਬਹੁਤ ਵੱਡੇ ਪੱਧਰ ਤੇ ਡਿਪਲੀਟ ਹੋਇਆ ਤੇ ਜਿਹੜੀ ਸਾਡੇ ਕੋਲ ਉਪਜਾਊ ਜ਼ਮੀਨ, ਕਿਉਂਕਿ ਬਹੁਤ ਵੱਡੀ ਜ਼ਮੀਨ ਜਿਹੜੀ ਆ ਰੋਪੜ ਤੋਂ ਲੈ ਕੇ ਪਠਾਨਕੋਟ, ਇਹ ਕੰਢੀ ਬੈਲਟ ਆ, ਇਹਦੇ 'ਚ ਬਹੁਤ ਜ਼ਿਆਦਾ ਕੋਈ ਹਲੇ ਇਹਦੇ 'ਚ ਕੋਈ ਪ੍ਰੋਡਕਸ਼ਨ ਦੇ ਕੋਈ ਚਾਂਸਸ ਨਹੀਂਗੇ। ਤਾਂ ਇਹ ਜਿਹੜਾ ਲੁਧਿਆਣਾ ਤੇ ਜਿਹੜਾ ਫਤਿਹਗੜ੍ਹ ਸਾਹਿਬ, ਇਹ ਸਾਡਾ ਬਹੁਤ ਫਰਟਾਈਲ ਬੈਲਟ ਹੈਗੀ ਆ। ਇੱਥੇ 24,000 ਏਕੜ ਜ਼ਮੀਨ ਅਕਵਾਇਰ ਕਰਕੇ ਰਿਹਾਇਸ਼ਗਾਹਾਂ ਬਣਾਉਣ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਵਾ, ਜਿਹੜਾ ਕਿ ਸਰਾਸਰ ਨਿੰਦਣਯੋਗ ਆ। ਔਰ ਮੈਂ ਇੱਥੇ ਦੇਖਿਆ ਕਿ ਕਾਲ ਦਿੱਤੀ ਹੈ ਇੱਕ ਸਾਡੇ ਬੜੇ ਹੋਣਹਾਰ, ਜੇ ਆਪਾਂ ਕਹਿ ਸਕਦੇ ਹਾਂ, ਭਾਰਤੀ Kisan ਯੂਨੀਅਨ ਦੇ ਆਗੂ ਨੇ, ਡਕੌਂਦਾ ਗਰੁੱਪ ਦੇ, ਮੈਂ ਉਹਨਾਂ ਦਾ ਨਾਮ ਹੁਣ ਭੁੱਲ ਰਿਹਾ, ਇੱਕ ਮਿੰਟ। ਉਹਨਾਂ ਨੇ ਇੱਕ ਕਾਲ ਦਿੱਤੀ ਆ ਕਿ ਕੱਲ੍ਹ ਨੂੰ, ਯਾਨੀ ਕਿ ਦਿਨ ਪੈ ਜਾਵੇਗਾ ਆਪਣਾ ਬੁੱਧਵਾਰ, 21 ਤਾਰੀਖ ਬੁੱਧਵਾਰ, ਸ਼ਾਇਦ ਡ੍ਰੀਮਲੈਂਡ ਉੱਥੇ ਇੱਕ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ ਇੱਕ ਵੱਡਾ ਪੁਆਇੰਟ ਹੈ ਜਾਂ ਮੈਰਿਜ ਪੈਲੇਸ ਹੈ, ਉਹ ਇੱਕ ਮੀਟਿੰਗ ਪੁਆਇੰਟ ਦਿੱਤਾ ਕਿ ਆਓ ਤੇ ਆਪਾਂ ਇਸ ਗੱਲ ਦਾ ਵਿਰੋਧ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਆਹ ਜਿਹੜਾ 24-25 ਹਜ਼ਾਰ ਏਕੜ ਜ਼ਮੀਨ ਜਿਹੜੀ ਸਾਡੀ ਧੱਕੇ ਨਾਲ ਲੈਂਡ ਪੂਲ ਦੇ ਰਾਹੀਂ ਬਿਨਾਂ ਪੈਸਾ ਦਿੱਤੇ ਕਿਸਾਨਾਂ ਦੀ ਖੋਹੀ ਜਾਣੀ ਆ, ਇਹਦਾ ਆਪਾਂ ਸਭ ਨੂੰ ਵਿਰੋਧ ਕਰਨਾ ਚਾਹੀਦਾ। ਠੀਕ ਹੈ, Bhagwant Mann ਨੇ ਹੁਣ ਵਿਰੋਧ ਦੇ ਵੀ ਦਰਵਾਜ਼ੇ ਬੰਦ ਕਰਤੇ ਆ। ਇੱਥੇ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਤਾ। ਪੰਜਾਬ ਦੇ ਵਿੱਚ ਕਿਸੇ ਨੂੰ ਹੁਣ ਕੋਈ ਆਵਾਜ਼ ਚੱਕਣ ਦੀ ਕੋਈ ਇਜਾਜ਼ਤ ਨਹੀਂਗੀ। ਪਰ ਆਪਾਂ ਪੰਜਾਬੀ ਆ, ਆਪਾਂ ਆਪਣੇ ਸੂਬੇ ਦੇ ਸਰੋਤਾਂ ਲਈ, ਆਪਣੀ ਜ਼ਮੀਨ ਵਾਸਤੇ ਅਖੀਰਲੇ ਦਮ ਤੱਕ ਲੜਨਾ। ਤਾਂ ਮੈਂ ਵੀ ਉੱਥੇ ਪਹੁੰਚੂੰਗਾ। ਮੈਂ ਕੱਲ੍ਹ ਦੁਪਹਿਰੇ ਉੱਥੇ ਜਿਹੜਾ ਟਾਈਮ ਦਿੱਤਾ ਹੋਊਗਾ, ਮੈਂ ਪੋਸਟਰ ਹੁਣੇ ਜਿਹੜਾ ਹੈਗਾ ਆਪਣੇ ਪੇਜ ਦੇ ਉੱਤੇ ਸ਼ੇਅਰ ਕਰੂੰਗਾ। ਔਰ ਆਪਾਂ ਉਹਨਾਂ ਦੇ ਕਹਿਣ ਦੇ ਉੱਤੇ, ਭਾਰਤੀ Kisan ਯੂਨੀਅਨ ਡਕੌਂਦਾ ਦੇ ਜਿਹੜੇ ਆਗੂ, ਉਹਨਾਂ ਨੇ ਜਿਹੜੇ ਪੋਸਟਰ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ, ਤੁਸੀਂ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੇ ਕਾਲ ਦੇ ਉੱਤੇ, ਉਹਨਾਂ ਨੇ ਕਾਲ ਦਿੱਤੀ ਕਿ ਸਭ ਨੂੰ ਖੁੱਲ੍ਹਾ ਸੱਦਾ, ਮਤਲਬ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੀਆਂ Kisan ਯੂਨੀਅਨ, ਜਿੰਨੀਆਂ ਜਥੇਬੰਦੀਆਂ ਨੇ, ਜਿਹੜੇ ਸਧਾਰਨ Kisan ਨੇ, ਤੁਸੀਂ ਕੱਲ੍ਹ ਠੀਕ ਉੱਥੇ ਸਵੇਰੇ 10 ਵਜੇ ਜਿਹੜਾ ਡ੍ਰੀਮਲੈਂਡ ਪੁਆਇੰਟ ਦਿੱਤਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ, ਉੱਥੇ ਪਹੁੰਚਣਾ ਸਾਰਿਆਂ ਨੇ। ਮੈਂ ਵੀ ਪਹੁੰਚੂੰਗਾ ਔਰ ਮੈਂ ਸਭ ਨੂੰ ਕਾਲ ਦਿੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਆਓ ਤਾਂ ਕਿ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਔਰ ਐਂਟੀ Farmers, Kisan ਵਿਰੋਧੀਆਂ ਨੀਤੀਆਂ ਨੂੰ ਉੱਥੇ ਹੀ ਨੱਪਿਆ।
ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.